ਔਰ ਜਦੋਂ ਦੀ ਇਹ 2.5 ਸਾਲਾਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਬੇੜਾ ਗਰਕ ਹੋ ਗਿਆ। ਨਾ ਕਿਤੇ ਲਾਅ ਐਂਡ ਆਰਡਰ ਦੀ ਸਥਿਤੀ ਨਾਰਮਲ ਹੈਗੀ ਹੈ, ਨਸ਼ਿਆਂ ਦੀ ਭਰਮਾਰ ਹੈ, ਲਾਟਰੀ ਸਿਸਟਮ ਜ਼ੋਰਾਂ ਤੇ ਆ। ਬੀਬੀਆਂ ਰੋਂਦੀਆਂ ਕਿ ਸਾਡੇ ਬੱਚੇ ਦੇਖੋ ਪਏ ਆ, ਜਿਨ੍ਹਾਂ ਨੇ ਕਮਾਈ ਕਰਕੇ ਮਾਂ-ਬਾਪ ਨੂੰ ਖਿਲਾਉਣਾ ਸੀਗਾ, ਉਹ ਮਾਂ-ਬਾਪ ਉਹਨਾਂ ਵੱਲ ਦੇਖ ਕੇ ਤਿਲ ਤਿਲ ਮਰਦੇ ਪਏ ਆ। ਇਹ ਦੇਣ ਹੈ ਇਸ ਆਮ ਆਦਮੀ ਪਾਰਟੀ ਦੀ ਸਰਕਾਰ।
ਮੇਰੀ ਗੱਲ ਹੱਕ ਹੈ ਕਿ ਜਿਹੜਾ ਉਹਨਾਂ ਤੇ ਸਵਾਲ ਉਠਾਵੇ।
ਸੀਐਮ ਸਾਹਿਬ ਨੇ ਦੱਸਤਾ ਤੁਹਾਨੂੰ ਜਦੋਂ ਇੱਕ ਪਲੇਟਫਾਰਮ ਮਿਲੇਗਾ ਨਾ, ਜਦੋਂ ਉਸ ਲੈਵਲ ਤੇ ਆਵਾਂਗੇ, ਫਿਰ ਤੁਸੀਂ ਗੱਲ ਕਰਿਓ, ਮੈਂ ਜਵਾਬ ਦਊਂ।
ਤੁਹਾਡੇ ਤੇ ਜਿਹੜਾ ਕਾਂਗਰਸ ਪਾਰਟੀ ਨੇ ਜਿਹੜਾ ਵਿਸ਼ਵਾਸ ਜਤਾਇਆ, ਉਸ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਦੁਬਾਰਾ ਤੋਂ ਵਿਸ਼ਵਾਸ ਜਤਾਇਆ ਕਾਂਗਰਸ ਪਾਰਟੀ ਨੇ, ਤੁਹਾਨੂੰ ਕੈਂਡੀਡੇਟ ਨਵਾਜ਼ਿਆ ਆ ਤੇ ਉਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਤੁਹਾਨੂੰ ਕਹਿ ਮੈਂ ਧੰਨਵਾਦੀ ਹਾਂ।
ਮੈਂ ਕਾਂਗਰਸ ਪਾਰਟੀ ਹਾਈ ਕਮਾਨ ਦੀ ਤਹਿ ਦਿਲੋਂ ਧੰਨਵਾਦੀ ਹਾਂ, ਜਿਹੜਾ ਉਹਨਾਂ ਨੇ ਇੱਕ ਮਹਿਲਾ ਵਰਕਰ ਨੂੰ, ਇੱਕ ਜਲੰਧਰ ਦੀ ਬੇਟੀ ਨੂੰ, ਇੱਕ ਪੰਜਾਬ ਦੀ ਧੀ ਨੂੰ ਟਿਕਟ ਦੇ ਨਾਲ ਨਵਾਜ਼ਿਆ। ਮਹਿਲਾ ਵਰਗ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਇਸ ਚੀਜ਼ ਦਾ, ਔਰ ਅਸੀਂ ਇਹ ਜਿਹੜੀ ਸੀਟ ਆ, ਸਾਡੇ ਵੈਸਟ ਦੇ ਜਿਹੜੇ ਵੋਟਰ ਆ, ਇਹ ਸੀਟ ਜਿੱਤ ਕੇ ਅਸੀਂ ਕਾਂਗਰਸ ਦੀ ਝੋਲੀ 'ਚ ਪਾਵਾਂਗੇ।
ਤੁਸੀਂ ਮੁੱਖ ਕੰਮ ਕਿਹੜਾ ਦੇਖਦੇ ਸੀ ਵੈਸਟ ਵਿੱਚ?
ਮੈਡਮ, ਤੁਸੀਂ 5 ਸਾਲ ਐਮਪੀ ਰਹੇ ਹੋ ਤਾਂ ਲੋਕਾਂ ਦੇ ਵਿੱਚ ਵਿਚਰ ਕੇ ਤੁਹਾਨੂੰ ਕਿਹੜੇ ਕਿਹੜੇ ਮੁੱਦੇ ਪਤਾ ਲੱਗੇ ਨੇ, ਤਾਂ ਕੀ ਕਹਿਣਾ ਚਾਹੁੰਦੇ ਹੋ ਤਾਂ?
ਚੰਨੀ ਸਾਹਿਬ ਨੇ ਹੁਣੇ ਤੁਹਾਨੂੰ ਦੱਸਿਆ ਕਿ ਮੇਨ ਮੁੱਦੇ ਜਿਹੜੇ ਹੈਗੇ ਆ, ਜਿਸ ਤਰ੍ਹਾਂ ਜੇ ਤੁਸੀਂ ਵੈਸਟ ਦੇ ਕਹਿੰਦੇ ਤਾਂ ਦੱਸਿਆ ਕਿ ਨਸ਼ਾ ਹੈਗਾ, ਔਰ 23 ਵਾਰਡ ਹੈਗੇ ਆ ਜਲੰਧਰ ਵੈਸਟ ਦੇ ਵਿੱਚ, ਹਰ ਵਾਰਡ ਦੇ ਵਿੱਚ ਇਹੋ ਹੀ ਪ੍ਰੋਬਲਮ ਹੈ।
ਤੁਸੀਂ ਦੱਸ ਦਿਓ। ਤੁਸੀਂ ਆਪਣੇ।
ਔਰ ਜਦੋਂ ਦੀ ਇਹ 2.5 ਸਾਲਾਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਬੇੜਾ ਗਰਕ ਹੋ ਗਿਆ। ਨਾ ਕਿਤੇ ਲਾਅ ਐਂਡ ਆਰਡਰ ਦੀ ਸਥਿਤੀ ਨਾਰਮਲ ਹੈਗੀ ਹੈ, ਨਸ਼ਿਆਂ ਦੀ ਭਰਮਾਰ ਹੈ, ਲਾਟਰੀ ਸਿਸਟਮ ਜ਼ੋਰਾਂ ਤੇ ਆ। ਮੈਂ ਇੱਕ ਦੋ ਜਗ੍ਹਾ ਗਈ ਜਦੋਂ ਚੰਨੀ ਸਾਹਿਬ ਦੇ ਨਾਲ ਵੀ ਅਸੀਂ ਇਲੈਕਸ਼ਨ ਕੈਂਪੇਨ ਤੇ ਜਾਂਦੇ ਰਹੇ ਹਾਂ, ਔਰ ਬੀਬੀਆਂ ਰੋਂਦੀਆਂ ਕਿ ਸਾਡੇ ਬੱਚੇ ਦੇਖੋ ਪਏ ਆ, ਜਿਨ੍ਹਾਂ ਨੇ ਕਮਾਈ ਕਰਕੇ ਮਾਂ-ਬਾਪ ਨੂੰ ਖਿਲਾਉਣਾ ਸੀਗਾ, ਉਹ ਮਾਂ-ਬਾਪ ਉਹਨਾਂ ਵੱਲ ਦੇਖ ਕੇ ਤਿਲ ਤਿਲ ਮਰਦੇ ਪਏ ਆ। ਇਹ ਦੇਣ ਹੈ ਇਸ ਆਮ ਆਦਮੀ ਪਾਰਟੀ ਦੀ ਸਰਕਾਰ।
ਮੇਰੀ ਗੱਲ ਇੱਕ ਕੁਐਸਚਨ ਹੈ।
ਮੈਡਮ, 3 ਦਿਨ ਪਹਿਲਾਂ ਤੁਸੀਂ ਇੱਕ ਧਰਨਾ ਪ੍ਰਦਰਸ਼ਨ ਜੋ ਇੱਕ ਜਗ੍ਹਾ ਕਾਰਪੋਰੇਸ਼ਨ ਦੇ ਬਾਹਰ ਲੱਗਾ ਸੀਗਾ।
120 ਫੁੱਟੀ ਜਿਹੜਾ ਮਾਮਲਾ ਜਿਹੜਾ ਉਹ ਕਾਫੀ ਵਿਵਾਦਾਂ ਵਿੱਚ ਰਿਹਾ ਹੈ। ਇਸ ਮਾਮਲੇ ਨੂੰ ਵੀ ਲੈ ਕੇ ਤੁਸੀਂ ਇਲੈਕਸ਼ਨਾਂ ਦੇ ਵਿੱਚ 120 ਫੁੱਟੀ ਮਾਮਲਾ ਜਿਹੜਾ ਹੈ ਉਹ ਕਾਫੀ, ਕਿਉਂਕਿ ਜਿਹੜੇ ਸਾਬਕਾ ਐਮਐਲਏ ਸੀਗੇ, ਜਦੋਂ ਐਮਐਲਏ ਬਣਨ ਤੋਂ ਪਹਿਲਾਂ ਉਹਨਾਂ ਵੋਟ ਵੀ ਕਰਾਉਂਦੇ ਰਹੇ ਤੇ ਉਹਨਾਂ ਨੇ ਵਿਧਾਨ ਸਭਾ 'ਚ ਵੀ ਇਹ ਮੁੱਦਾ ਚੁੱਕਿਆ ਸੀ ਘਪਲੇਬਾਜ਼ੀ ਦਾ, ਤੇ ਇਹ ਮੁੱਦੇ ਨੂੰ ਵੀ ਤੁਸੀਂ ਉਠਾਓ।
ਭਾਜੀ, ਇੱਕ ਜਾਣੇ ਨੂੰ ਬੋਲ ਲੈਂਦੇ ਕਰੋ ਯਾਰ।
ਨਹੀਂ, ਅਸੀਂ ਵੈਸਟ ਦੇ ਮੁੱਦਿਆਂ ਤੇ ਕੰਸੰਟਰੇਟ ਕਰਨਾ ਤੇ ਵੈਸਟ ਦੇ ਮੁੱਦਿਆਂ ਤੇ ਹੀ ਕੰਸੰਟਰੇਟ ਕਰਾਂਗੇ।
ਸਰ, ਅਰਵਿੰਦ ਕੇਜਰੀਵਾਲ ਨੂੰ ਲੈ ਕੇ ਤੁਸੀਂ ਬਿਆਨ ਦਿੱਤਾ ਸੀਗਾ।
ਮੈਡਮ, 3 ਦਿਨ ਪਹਿਲਾਂ ਇੱਕ ਧਰਨੇ ਪਰ।
ਅਮਨ ਅਰੋੜਾ ਨੇ ਕਿਹਾ ਹੈ ਕਿ ਅਰਵਿੰਦ ਕੇਜਰੀਵਾਲ ਦੀ ਤਾਂ ਲੋਕ ਸਹੁੰਆਂ ਖਾਂਦੇ ਨੇ ਤੇ ਚਰਨਜੀਤ ਸਿੰਘ ਚੰਨੀ 111 ਦਿਨ ਸਰਕਾਰ 'ਚ ਰਹੇ ਨੇ, ਉਹਨਾਂ ਨੂੰ ਵਿਦੇਸ਼ ਭੱਜਣਾ ਪਿਆ। ਉਹ ਕਹਿੰਦੇ ਇਸ ਮਾਮਲੇ 'ਚ ਕੁਝ ਨਾ ਹੀ ਬੋਲਣ ਤਾਂ ਬਿਹਤਰ ਹੈ।